ਇੰਨੀ ਗਰਮੀ, ਇੰਨੀ ਗਰਮੀ, ਬੁਰਾ ਹਾਲ ਹੋ ਗਿਆ।
ਗਰਮੀ ਗੁਰਮੀ ਕਾਦੀ ਮਾਤਾ, ਕੀ ਤੂੰ ਟੈਂ ਟੈਂ ਲਾਈ? ਗੱਲ ਕਿਹੜੀ ਸੁਣੀ ਹੈਗੀ ਤੂੰ? ਕੁੜੀ ਨੂੰ ਮਿਲ ਗਈ ਕਿ ਉਹਦੀ ਸਾਡੀਆਂ ਪੋਲਾਂ ਖੁੱਲਣ ਗਈ ਤੂੰ ਉੱਥੇ?
ਆਏ ਅੰਦਰ ਤੇ ਆ ਲੈਣ ਦੋ ਮੰਮੀ ਨੂੰ, ਕੀ ਡੇ ਜੇ ਤੁਸੀਂ?
ਆਹੋ, ਉਹ ਤੇ ਮੈਂ ਆਖਣ ਲੱਗੀ ਹਾਂ।
ਆ ਜਾਓ ਮੰਮੀ ਅੰਦਰ ਐਵੇਂ ਬਸ।
ਆ ਤਾਂ ਗਏ ਅੰਦਰ, ਹੋਰ ਕਿਤਾ ਹੀ ਉੱਥੇ ਅੰਦਰ ਬਾਹਰ ਵੇਖਿਆ ਨਹੀਂ ਇਹਨੇ ਕੁਛ ਵੀ।
ਆ ਜਾਓ, ਬਹਿ ਜਾਓ। ਆ ਜਾਓ, ਬਹਿ ਜਾਓ, ਹੁਣ ਕਰ ਲਓ ਗੱਲ ਜਿਹੜੀ ਕਰਨੀ ਹੈ। ਤੁਸੀਂ ਕੀ ਆਉਂਦਿਆਂ ਦੁਆਲੇ ਹੋ ਗਏ ਜੇ?
ਦਿਵਾਲੇ ਹੋ ਗਏ। ਮਾਤਾ, ਹੁਣ ਦੱਸ ਕੀ ਕਹਿੰਦੀ ਤੂੰ? ਬਾਰ-ਬਾਰ ਉਹ ਗੱਲਾਂ ਕਰੀ ਜਾਂਦੀ ਉੱਥੇ।
ਕਹੋ ਨਾ, ਜੋ ਤੁਸੀਂ ਕਰਨ ਡਏ ਜੇ ਗਲਤ ਕਰਨ ਡਏ ਜੇ।
ਕੀ ਗਲਤ ਕਰ ਦਿੱਤਾ ਮਾਤਾ ਹੀ?
ਭਰਾਵਾ, ਲੋਕੀ ਤੇ ਆਪਣੇ ਰਿਸ਼ਤਿਆਂ ਨੂੰ ਨਹੀਂ ਤੇ ਤੁਸੀਂ ਤੇ ਰਿਸ਼ਤਿਆਂ ਨੂੰ ਭੁੱਲਦੇ ਜਾਂਦੇ ਜੇ, ਬਗਾਨਿਆਂ ਨਾਲ ਵਰਤਦੇ ਜੇ, ਬਗਾਨਿਆਂ ਦੀਆਂ ਸਿਫਤਾਂ ਕਰਦੇ ਜੇ।
ਤੇ ਮੈਂ ਤੈਨੂੰ ਉਦੋਂ ਹੀ ਕਹਿ ਦਿੱਤਾ ਸੀ ਕਿ ਮੈਂ ਉਹਦੇ ਨਾਲ ਨਹੀਂ ਵਰਤਣਾ। ਜੇ ਏਡੀ ਮੇਰੀ ਭੈਣ ਸੀ ਤੇ ਮੇਰਾ ਮਾਣ ਰੱਖਦੀ, ਤੇ ਮੈਂ ਉਹਦੇ ਨਾਲ ਨਹੀਂ ਵਰਤਣਾ, ਮੈਂ ਕਿਉਂ ਜਾਵਾਂ ਕੀ ਹੱਲ?
ਤੁਹਾਨੂੰ ਹੋ ਗਿਆ ਹੰਕਾਰ। ਪੁੱਤ, ਤੁਹਾਨੂੰ ਪਤਾ ਨਹੀਂ ਕਿਸੇ ਦਿਨ ਨੂੰ ਪਛਤਾਓਗੇ।
ਮੰਮੀ।
ਕਿਸੇ ਵੇਲੇ ਗਲੀ ਦੇ ਕੱਖ ਦੀ ਵੀ ਲੋੜ ਪੈ ਜਾਂਦੀ ਤੁਹਾਨੂੰ, ਤਾਂ ਇਹੋ ਜਿਹੀ ਤਰ੍ਹਾਂ ਕਿਸੇ ਦੀ ਲੋੜ ਹੀ ਨਹੀਂ।
ਹੰਕਾਰ। ਲੈ, ਹੰਕਾਰ ਕਾਹਦਾ ਹੋ ਗਿਆ? ਕੰਮ ਤੇ ਰਣਜੀਤ ਅਜੇ ਸਾਡਾ ਸਟਾਰਟ ਹੋਣਾ ਵਾ, ਤੇ ਦੱਸ ਅਸੀਂ ਕਾਹਦਾ ਹੰਕਾਰ ਕਰ ਬੈਠੇ ਆ? ਮਾਂ ਦੇ ਕਹਿਣ ਵਾਲੀਆਂ ਗੱਲਾਂ ਨੇ ਭਲਾ।
ਮਾਂ ਸੱਚੀ ਆਂਦੀ ਹੈ।
ਨਾਲ ਤੂੰ ਮਾੜਾ ਜਿਹਾ ਖੁਸ਼ ਹੋ ਜਾ ਮੇਰੇ ਕੰਮ ਤੋਂ। ਤੂੰ ਤੇ ਲੱਗਦੇ ਨਹੀਂ ਖੁਸ਼ ਹੈਗੀ ਤੂੰ।
ਮਾਵਾਂ ਕਿਤੇ ਸੁੱਖਣਾ ਸੁੱਖਦੀਆਂ ਵਾ ਕਿ ਪੁੱਤ ਦਾ ਕੰਮ ਚੱਲੇ, ਅਰਦਾਸਾਂ ਕਰਾਉਂਦੀਆਂ ਨੇ ਕਿ ਮੇਰੇ ਪੁੱਤ ਦਾ ਕੰਮ ਚੱਲੇ। ਤੇ ਮੰਮੀ ਤੁਸੀਂ ਪਤਾ ਨਹੀਂ ਕੀ ਕਰੀ ਜਾਣ ਡਏ ਜੇ, ਫਿਰ ਉਹ ਗੱਲ ਉੱਥੇ ਵੀ ਤੁਸੀਂ ਸੜੇ ਹਨਾ ਹੀ ਕਰੀ ਗਏ ਜੇ ਬੈਠੇ।
ਸੜੇ ਨਾ ਤੇ ਮੈਂ ਤਾਂ ਕਰਦੀ ਆ, ਵਿਮਲ ਕੋ ਨਹੀਂ ਜਾਣਾ। ਉਹ ਤਾਂ ਰਿਸ਼ਤਾ ਤੇ ਉਹ ਵੀ ਉਹ ਭੈਣ ਦਾ ਤੇ ਉਹਦਾ ਵੀ ਭੈਣ ਦਾ, ਤੇ ਤੁਸੀਂ ਤੈਨੂੰ ਭੁੱਲ ਹੀ ਗਏ ਜੇ।
ਵਿਮਲ, ਵਿਮਲ, ਵਿਮਲ। ਮੰਮੀ, ਜਦੋਂ ਟਾਈਮ ਲੱਗੂਗਾ ਨਾ, ਚੱਲ ਜਾਂਗੇ ਵਿਮਲ ਕੋ ਵੀ। ਬਾਹਾਂ ਨਹੀਂ ਆਕੜੀਆਂ ਸਾਡੀਆਂ ਫਿਰ।
ਆਹੋ।
ਜਿੰਨਾ ਕੋ ਵਰਤਦੀ ਠੀਕ ਆ।
ਵਰਤੂਗੀ, ਬਾਹਾਂ ਆਕੜੀਆਂ ਤੇ ਕੋਲੋਂ ਬਾਹਾਂ ਆਕੜੀਆਂ। ਉਹ ਵੀ ਭੈਣ ਆ, ਇਹ ਵੀ ਭੈਣ ਆ।
ਮੈਂ ਗੱਲਾਂ ਬਾਰ-ਬਾਰ ਨਹੀਂ ਦੁਹਰਾਉਣੀਆਂ ਚਾਹੁੰਦਾ। ਜੋ ਉਹਨਾਂ ਨੇ ਕੀਤਾ ਨਾ, ਬਹੁਤ ਮਾੜਾ ਕੀਤਾ। ਹਾਲੀ ਸ਼ੁਕਰ ਕਰ ਮੇਰਾ ਪਰ ਪਤਾ ਨਹੀਂ ਲੱਗਾ ਕਿਸੇ ਨੂੰ। ਜੇ ਉਦੋਂ ਲੱਕੀ ਨੂੰ ਪਤਾ ਚੱਲ ਛੱਡ, ਮੈਂ ਦੁਬਾਰਾ ਦੁਬਾਰਾ ਗੱਲ ਨਹੀਂ ਕਰਨੀ ਉਹ ਮਾਤਾ, ਪਰ ਤੂੰ ਨਹੀਂ ਛੱਡਣ ਦੀ ਵਿਮਲ ਦਾ ਖਹਿੜਾ ਛੱਡ ਦੇ।
ਮੈਂ ਮੈਂ ਕਿਉਂ ਛੱਡਾਂ? ਮੇਰੀ ਧੀ ਆ, ਮੈਂ ਤੇ ਜਾਊਂਗੀ।
ਮੰਮੀ, ਅਸੀਂ ਤੁਹਾਨੂੰ ਜਾਣ ਤੋਂ ਰੋਕਿਆ ਨਹੀਂ ਆ। ਤੁਸੀਂ ਜਾਣਾ ਜੀ ਸਦਕੇ ਜਾਓ, ਸਾਡੇ ਵੱਲੋਂ 10 ਰਾਤਾਂ ਲਾਓ ਜਾ ਕੇ, ਰਹੋ ਉੱਥੇ ਜਿੰਨਾ ਚਿਰ ਮਰਜ਼ੀ, ਕੋਈ ਗੱਲ ਨਹੀਂ। ਸਾਨੂੰ ਨਹੀਂ ਤੁਸੀਂ ਫੋਰਸ ਕਰਨਾ, ਆਪਾਂ ਆਪੇ ਚੱਲ ਜਾਂਗੇ ਜਦੋਂ ਸਾਡਾ ਮਨ ਭਿੱਜੂਗਾ। ਤੇ ਨਹੀਂ ਰਣਜੀਤ?
ਕੋਈ ਗੱਲ ਨਹੀਂ, ਮੇਰੀ ਗੱਲ ਚੇਤੇ ਰੱਖਿਓ, ਕਿਸੇ ਦਿਨ ਪਛਤਾਓਗੇ।
ਨਹੀਂ ਪਛਤਾਉਂਦੇ, ਮੇਰੀ ਗੱਲ ਸੁਣ। ਤੂੰ ਜਾਣਾ ਜਦੋਂ ਮਰਜ਼ੀ ਜਾ, ਮੇਰਾ ਹੁਣ ਸਟੇਟਸ ਆ ਵੀ ਰੁਤਬਾ ਵਾ ਮੇਰਾ, ਮੈਂ ਨਹੀਂ ਉਹਨਾਂ ਘਰ ਜਾਣਾ।
ਆ ਤੇ ਮੈਂ ਉਹਦੀ ਜਨਾਨੀ ਆ, ਐਵੇਂ ਤੇ ਐਵੇਂ ਨਹੀਂ ਹੈਗੀ ਹੁਣ ਮੈਂ।
ਭੈਣਾਂ ਦੇ ਸਾਹਮਣੇ ਰੁਤਬੇ ਨਹੀਂ ਵਿਖਾਈਦੇ, ਰਿਸ਼ਤਾ ਨਿਭਾਈਦਾ ਵਾ। ਇੰਨਾ ਕੁ ਤੁਹਾਨੂੰ ਪਤਾ ਹੋਣਾ ਚਾਹੀਦਾ, ਚਲਾਕ ਤੇ ਬੜੇ ਜੇ ਤੁਸੀਂ ਦੋਵੇਂ ਜਾਣੇ।
ਆਹੋ, ਰਿਸ਼ਤੇ ਮੈਂ ਨਿਭਾਵਾਂ ਸਾਰੇ ਕੇ ਉਹ ਨਾ ਕੋਈ ਨਿਭਾਵੇ ਰਿਸ਼ਤਾ।
ਉਹ ਤੋਂ ਵੀ ਨਿਭਾਉਣੀ ਡਈ ਆ, ਉਹਨੇ ਕੀ ਕੀਤਾ ਵਾ?
ਕਦੀ ਕਿਤੇ ਚੱਜ ਨਾਲ ਆਏ ਨਹੀਂ, ਕਦੀ ਕੋਈ ਚੀਜ਼ ਨਹੀਂ ਲੈ ਕੇ ਆਏ, ਕਦੀ ਕੋਈ ਸਾਡੀ ਇੱਜ਼ਤ ਨਹੀਂ ਬਣਾਈ, ਕਦੀ ਚਾਰ ਭੈਣ ਭਰਾਵਾਂ 'ਚ ਕਿਤੇ ਸਾਨੂੰ ਸਲਾਹਿਆ ਨਹੀਂ, ਕੁਛ ਵੀ ਨਹੀਂ ਨਾ।
ਉਹ ਤਾਂ ਉਹਨਾਂ ਦੇ ਕੋਲ ਹੱਥ ਪੱਲੇ ਹੋਵੇ ਤੇ ਲੈ ਕੇ ਆਉਣ, ਲੈ ਕੇ ਆਉਣਗੇ, ਵੇਂਦੀ ਰਹੀ ਤੂੰ ਵੀ।
ਤੇ ਉਹ ਤੇ ਗੱਲ ਮੈਂ ਕਹਿਣ ਡਿਆ, ਜੇ ਉਹਨਾਂ ਦੇ ਹੱਥ ਪੱਲੇ ਨਹੀਂ ਕੁਛ, ਤੇ ਮੈਂ ਵੀ ਆਪਦੇ ਹੱਥ ਪੱਲੇ ਕੁਛ ਨਾ ਬਣਾਵਾਂ? ਜੇ ਮੇਰਾ ਕੁਛ ਬਣ ਡਿਆ ਤੇ ਖੁਸ਼ ਤੇ ਹੋ ਜਾ ਮਾਤਾ ਕੁਛ।
ਭਰਾਵਾ, ਤੁਹਾਨੂੰ ਉਹ ਦਿੰਦੀ ਪੁੱਠੀਆਂ ਸਲਾਹਾਂ ਗੁਰਪ੍ਰੀਤ, ਕਿੱਟੀ ਪਾ ਲਾ ਇਹ 5 ਲੱਖ ਦੀ ਕਿੱਟੀ। ਕੋਈ ਨਹੀਂ, ਵੇਂਹਦਾ ਰਵੀਂ ਤੂੰ, ਇਹ ਕਿੱਟੀਆਂ ਜੋਗੇ ਤੁਸੀਂ ਰਹਿ ਜਾਣਾ।
ਮਾਤਾ, ਤੈਨੂੰ ਕਿੱਟੀ ਕਿੰਨੇ ਦੱਸਤੀ ਆ? ਕਿੰਨੇ ਕਿਹਾ ਕਿੱਟੀ ਪਾਉਣ ਨੂੰ?
ਮੈਂ ਸਭ ਕੁਛ ਸੁਣ ਲਿਆ ਬਾਹਰ।
ਇਹਦਾ ਧਿਆਨ ਇੱਧਰ ਰਹਿੰਦਾ ਆਪਣੀ ਗੱਲਾਂ ਲਈ।
ਤੇਰੇ ਕੰਨ ਦੋ ਆ ਕਿ ਛੇ ਆ? ਕਿੱਟੀ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ ਉੱਥੇ। ਕਿੰਨੇ ਕਿਹਾ ਕਿੱਟੀ ਪਾਉਣ ਨੂੰ? ਉਹ ਤੇ ਆਪਣੀ ਗੱਲ ਦੱਸਣ ਡਈ ਸੀ ਵੀ ਭਾਬੀ, ਇਹ ਕਿੱਟੀ ਸਟਾਰਟ ਹੋਣ ਲੱਗੀ ਆ ਤੇ ਮੈਂ ਪਾਈ ਆ ਫਲਾਣੀ ਫਲਾਣੀ ਥਾਂ ਤੇ ਉੱਥੇ ਮੈਂ ਇੰਨੀ ਤਰੀਕ ਨੂੰ ਜਾਣਾ ਵਾ, ਮੈਨੂੰ ਸੱਦਿਆ ਵਾ।
ਮੈਂ ਸਭ ਕੁਛ ਸੁਣ ਲਿਆ।
ਮੈਂ ਕਿੱਥੋਂ ਗਰੀਬਣੀ ਨੇ ਕਿੱਟੀ ਪਾ ਲੈਣੀ ਆ? ਕੰਮ ਤੇ ਸਟਾਰਟ ਹੋਣਾ ਰਣਜੀਤ ਦਾ।
ਹੋ ਜੂਗਾ ਸਟਾਰਟ, ਪੈ ਹੀ ਜਾਣੀ, ਮੈਨੂੰ ਸਭ ਕੁਝ ਪਤਾ ਲੱਗ ਗਿਆ, ਮੈਂ ਸੁਣਦੀ ਆ। ਮੇਰੇ ਦੋ ਹੋਣ, ਚਾਰ ਕੁ ਹੋਣ ਕੰਨ, ਮੈਨੂੰ ਸੁਣਦਾ ਵਾ।
ਠੀਕ ਹੈ।
ਜਾ ਮੰਮੀ, ਮੇਰਾ ਨਹੀਂ ਇਲਾਜ ਕੋਈ ਕਰਾ ਸਕਦਾ, ਮੈਂ ਤੇ ਆਹ ਹਿਸਾਬ ਲਾਇਆ।
ਮੈਂ ਤੇ ਆਹਨੀ ਤੂੰ ਆਪਣਾ ਵਿਹਲਾ ਕਰਾ, ਪੁੱਠੇ ਕੰਮ ਕਰਦੀ ਫਿਰਦੀ ਆ।
ਚੱਲ।
ਪਤਾ ਨਹੀਂ ਮੰਮੀ, ਇੰਨੀ ਗਰਮੀ ਆ ਤੇ ਪਤਾ ਨਹੀਂ ਕਿੱਥੇ ਤੁਰੇ ਫਿਰਦੇ। ਫੋਨ ਆਇਆ ਸੀ ਤੇ ਬਸ ਚੱਲ ਗਏ।
ਤੇ ਫਿਰ ਇਹਨੇ ਕਿੱਥੇ ਨੂੰ ਡਈ ਆ? ਬਹਿ ਜਾ, ਬਹਿ ਜਾ।
ਲੈ ਮੰਮੀ, ਇੰਨੀ ਗਰਮੀ ਆ, ਉੱਤੋਂ ਪੈਰ ਵੀ ਤੁਹਾਡਾ ਠੀਕ ਨਹੀਂਗਾ, ਪਤਾ ਨਹੀਂ ਕੀ ਕਰਦੇ ਫਿਰਦੇ ਹੋ।
ਗਰਮੀ ਤੂੰ ਗੱਲ ਛੱਡ, ਕੰਮ ਸੈੱਟ ਆਪਣਾ ਹੋ ਜਵੇ ਤੇ ਇਹੋ ਜਿਹੀਆਂ ਗਰਮੀਆਂ ਆਂਦੀਆਂ ਜਾਂਦੀਆਂ ਰਹਿੰਦੀਆਂ।
ਕੀ ਹੋਇਆ ਫਿਰ?
ਪੁੱਤਰ, ਮੈਂ ਦੁਕਾਨ ਵੇਖਣ ਨਹੀਂ ਸੀ ਗਈ?
ਹਾਂ।
ਨੀ ਭੈਣਾ, ਉੱਥੇ ਨਾ ਦੁਕਾਨ ਵੇਂਹਦੀ ਵੇਂਹਦੀ ਨਾ ਇੱਕ ਬੰਦਾ ਮਿਲ ਪਿਆ ਮਾਰਕੀਟ 'ਚ ਤੇ ਮੈਨੂੰ ਕਹਿੰਦਾ, "ਆਂਟੀ, ਤੁਸੀਂ ਕਾਹਦੀ ਦੁਕਾਨ ਖੋਲ੍ਹਣੀ ਆ?" ਮੈਂ ਕਿਹਾ, "ਆਪਾਂ ਤੇ ਬੁਟੀਕ ਖੋਲ੍ਹਣੀ ਹੈਗੀ ਆ।"
ਅੱਛਾ।
ਤੇ ਮੈਨੂੰ ਕਹਿੰਦਾ, "ਆਂਟੀ ਜੀ, ਇਹ ਸਾਹਮਣੇ ਹੀ ਆ, ਉਹ ਜਿਹੜੇ ਬੁਟੀਕ ਵਾਲੇ ਭੈਣ ਜੀ ਨਾ, ਉਹ ਫੋਰਨ ਚੱਲੇ ਆ, ਉਹ ਲੱਗੀ ਲਗਾਈ ਬੁਟੀਕ ਦੇ ਕੇ ਜਾਣ ਲੱਗੇ ਆ।"
ਲੈ ਮੰਮੀ, ਆਹੋ। ਉੱਥੇ ਤੇ ਕਸਟਮਰ ਵੀ ਵਾਧੂ ਹੋਣਾ ਵਾ ਉਂਦਾ।
ਭੈਣਾ, ਕਸਟਮਰ ਦਾ ਤੇ ਮੈਨੂੰ ਕੀ ਪਤਾ, ਉਹ ਤਾਂ ਬੁਟੀਕ ਐਡੀ ਸੋਹਣੀ ਹੈ, ਉਹ ਵਿੱਚੇ ਏਸੀ ਵੀ ਲੱਗਾ ਹੋਇਆ ਈ, ਮਸ਼ੀਨਾਂ ਵੀ ਹੈਗੀਆਂ। ਉਹ ਜਿਹੜਾ ਕੀ ਕਰਦੇ ਹੁੰਦੇ ਆ, ਮੈਂ ਬਾਜ਼ਾਰੋਂ ਕਰਵਾ ਜਾਂਦੀ ਹੁੰਦੀ ਆ, ਕੀ ਕਹਿੰਦੇ, ਇੰਟਰਲੋਕ, ਉਹ ਵੀ ਮਸ਼ੀਨ ਹੈਗੀ ਸੀ ਤੇ ਇੱਕ ਬੜੀ ਵਧੀਆ ਮਸ਼ੀਨ ਸੀ। ਤੇ ਉਹ ਮੈਂ ਭੈਣ ਨਾਲ ਗੱਲ ਕਰਕੇ ਆਈ ਆ, ਉਹ ਕਹਿੰਦੀ ਆ, "ਤੁਸੀਂ ਇਸ ਤਰ੍ਹਾਂ ਕਰੋ, ਇਹ 2.5-3 ਲੱਖ ਰੁਪਈਆ ਮੈਨੂੰ ਦੇ ਦਿਓ ਤੇ ਬਾਕੀ ਕਿਸ਼ਤਾਂ 'ਚ ਦੇ ਦਿਓ।"
ਅੱਛਾ, ਤੇ ਮੰਮੀ, ਦੁਕਾਨ ਉਹਨਾਂ ਦੀ ਬਾਹਰ ਬਾਹਰ ਆ ਕਿ ਘਰ 'ਚ, ਕੀ ਮਤਲਬ ਕਿੱਦਾਂ?
ਰੋਡ ਦੇ ਉੱਤੇ ਦੁਕਾਨ ਈ।
ਅੱਛਾ, 2.5-3 ਤੇ ਉਦਾਂ ਪੂਰੀ ਦੁਕਾਨ ਕਿੰਨੇ ਦੀ ਕਹਿੰਦੇ ਆ? ਕਿ ਵਾਹਵਾ, ਕਿਉਂਕਿ ਸਾਰਾ ਕੁਝ ਵਿੱਚ ਲੱਗਾ ਹੋਇਆ ਵਾ।
ਸਾਰਾ ਕੁਝ। ਉਸ ਤਰ੍ਹਾਂ ਦੇ ਵੈਸੇ 5-7 ਲੱਖ ਰੁਪਈਆ ਮੰਗਣ ਡਈ ਸੀ।
ਅੱਛਾ। ਤੇ ਪਰ 5-7 ਲੱਖ ਆਪਾਂ, ਮਤਲਬ ਕਿ 3 ਲੱਖ ਵੀ ਕਿੱਥੋਂ, ਉਹ ਤੇ 1.5 ਲੱਖ ਦਾ ਲੋਨ ਆ ਨਾ ਆਪਣਾ।
ਡੇਢ ਦਾ ਨਹੀਂ, ਉਹ 2-3 ਲੱਖ ਤੇ ਕਹਿਣ ਡਿਆ ਸੀ। ਪੁੱਤਰ, ਕੋਈ ਗੱਲ ਨਹੀਂ, ਲੋਨ ਵਾਲੇ ਨਾਲ ਵੀ ਮੈਂ ਗੱਲ ਕਰ ਆਈ ਆ। ਆਂਦੀ ਵਕੀ ਮੈਂ ਨੀਲਮ ਦੇ ਘਰੋਂ ਹੋ ਕੇ ਆਈ ਆ। ਅੱਛਾ। ਤੇ ਮੈਂ ਉਹਨੂੰ ਕਹਿ ਕੇ ਆਈ ਆ ਕਿ ਵੇਖ ਲਓ ਭੈਣ ਜੀ, ਸਾਨੂੰ ਲੋਨ ਵੱਧ ਦਵਾ ਦਿਓ, ਸਾਨੂੰ ਬੁਟੀਕ ਮਿਲਣ ਡਈ ਆ।
ਉਹੀ ਨਾ ਮੰਮੀ, ਆਹ ਤੇ ਬਹੁਤ ਵਧੀਆ ਵਾ। ਤੁਹਾਨੂੰ ਪਤਾ ਚੱਲਦੀ ਚਲਾਈ ਚੀਜ਼ ਆ, ਕਸਟਮਰ ਵੀ ਵਾਧੂ ਉੱਥੇ ਆਉਂਦਾ ਹੋਣਾ ਵਾ। ਕੀ ਪਤਾ ਕਦੋਂ ਦੀ ਖੋਲ੍ਹੀ ਅਗਲੀ ਨੇ।
ਲੈ ਪੁੱਤ, ਬਾਬਾ ਜੀ ਕਰਨ ਕਿ ਸਾਡਾ ਕੰਮ ਸਿਰੇ ਲੱਗ ਜਾਵੇ। ਵੇਖੀਂ ਫਿਰ ਸਾਰੀ ਗਰੀਬੀ ਸਾਡੀ ਨਿਕਲ ਜਾਣੀ ਐ। ਆਪਾਂ ਮਿਹਨਤ ਤੋਂ ਨਾ ਤੂੰ ਹਟਣ ਵਾਲੀ ਪਿੱਛੇ, ਨਾ ਮੈਂ ਹਟਣ ਵਾਲੀ ਆ। ਆਪਾਂ ਗੱਲ ਕੋਈ ਨਹੀਂ ਪੁੱਤ, ਦਿਨ ਰਾਤ ਕਰਕੇ ਇੱਕ ਕਰ ਲਵਾਂਗੇ। ਤੂੰ ਫਿਕਰ ਨਾ ਕਰ। ਮੈਨੂੰ ਨੀਲਮ ਭੈਣ ਜੀ ਕਹਿਣ ਡਏ ਸੀ, ਮੈਨੂੰ ਕਹਿੰਦੇ, ਭੈਣ ਜੀ, ਆ ਤੁਸੀਂ ਲੈ ਤੇ ਲਓਗੇ ਏਡੀ ਮਹਿੰਗੀ, ਤੇ ਕਿਸ ਤਰ੍ਹਾਂ ਕਿਸ ਤਰ੍ਹਾਂ ਲਾਵਾਂਗੇ ਤੁਸੀਂ? ਮੈਂ ਕਿਹਾ ਹੈਗਾ ਤੇ ਔਖਾ ਮੇਰੇ ਹਿਸਾਬ ਨਾਲ, ਪਰ ਕੋਈ ਗੱਲ ਨਹੀਂ, ਕੰਮ ਜਦੋਂ ਸ਼ੁਰੂ ਕਰ ਦਈਏ ਨਾ, ਆਪੇ ਸੌਖਾ ਹੀ ਹੋ ਜਾਂਦਾ ਕੰਮ।
ਕੋਈ ਨਹੀਂ, ਬਾਬਾ ਜੀ ਆਪੇ ਲਵਾਉਣਗੇ। ਬਾਬਾ ਜੀ ਨੇ ਲਾਉਣੀਆਂ ਵਾ, ਅਸੀਂ ਕੌਣ ਹੁੰਨੇ ਆ ਲਾਉਣ ਵਾਲੇ?
ਅੱਛਾ, ਮੇਰੀ ਗੱਲ ਸੁਣ ਵਿਮਲ।
ਹਾਂਜੀ ਮੰਮੀ।
ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਮੈਂ ਤਾਂ ਬੁਟੀਕ ਦੀਆਂ ਆਪਣੀਆਂ ਹੀ ਮਰਜ਼ੀਆਂ ਕਰੀ ਜਾਣ ਡਈ ਆਂ। ਪਹਿਲਾਂ ਮੈਨੂੰ ਇਹ ਦੱਸ ਕਿ ਤੇਰਾ ਦਿਲ ਕਰਦਾ ਹੈ? ਇਹ ਨਾ ਹੋਵੇ ਕਿ ਮੈਂ ਦੁਕਾਨ ਤੇ ਇੰਨਾ ਪੈਸਾ ਵੀ ਫੜ ਫੜਾ ਕੇ ਲਾ ਦਈਏ ਤੇ ਤੂੰ ਕਵੇਂ ਕਿ ਮੰਮੀ, ਮੈਂ ਕੰਮ ਨਹੀਂ ਕਰਨਾ ਚਾਹੁੰਦੀ। ਵੇਖ ਪੁੱਤਰ, ਜਿੰਨਾ ਵੀ ਤੂੰ ਕਰਨ ਡਈ ਆ, ਓਨਾ ਬੜਾ ਵਧੀਆ। ਤੇ ਜੇ ਤੇਰਾ ਨਹੀਂ ਨਾ ਵਿਚਾਰ ਬਾਹਰ ਜਾਣ ਦਾ, ਤੇ ਹੁਣੇ ਦੱਸ ਦੇ ਪੁੱਤ।
ਨਹੀਂ ਨਹੀਂ ਮੰਮੀ ਜੀ, ਆਹ ਕਿੱਦਾਂ ਦੀਆਂ ਗੱਲਾਂ ਕਰਨ ਡਏ ਹੋ? ਘਰ ਵੀ ਮੈਂ ਕਰਦੀ ਆ, ਜੇ ਮੈਂ ਉੱਥੇ ਕਰੂੰਗੀ ਮੈਨੂੰ ਸਗੋਂ ਜ਼ਿਆਦਾ ਫਾਇਦਾ ਵਾ। ਨਾਲੇ ਤੁਸੀਂ ਮੇਰੇ ਨਾਲ ਜੇ, ਜੇ ਤੁਸੀਂ ਨਾ ਨਾ ਹੁੰਦੇ ਮੇਰੇ ਨਾਲ, ਫਿਰ ਮੈਨੂੰ ਟੈਨਸ਼ਨ ਹੋਣੀ ਸੀ। ਹੁਣ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ।
ਅੱਛਾ, ਮੈਨੂੰ ਇੱਕ ਗੱਲ ਤੇਰੇ ਤੋਂ ਮੈਂ ਪੁੱਛਣੀ ਸੀ। ਇੰਜ ਨਾ ਕਰੇ, ਤੂੰ ਆਪਣੇ ਪੇਕਿਆਂ ਨਾਲ ਗੱਲ ਕਰ ਲੈ, ਆਪਣੇ ਭਰਾ ਨਾਲ, ਆਪਣੀ ਭਰਜਾਈ ਨਾਲ, ਆਪਣੀ ਮਾਂ ਨਾਲ, ਉਹਨਾਂ ਨੂੰ ਦੁਕਾਨ ਤੇ ਵਿਖਾ ਦਈਏ।
ਨਹੀਂ ਮੰਮੀ, ਆਪਾਂ ਕਿਸੇ ਨੂੰ ਕੁਛ ਨਹੀਂ ਦੱਸਣਾ। ਕੋਈ ਗੱਲ ਨਹੀਂ, ਆਪੇ ਪਤਾ ਲੱਗ ਜੂਗਾ ਤੇ ਲੱਗ ਜੂਗਾ। ਜਦੋਂ ਵੀਰੇ ਨੇ ਇੰਨਾ ਕੁਛ ਮੈਨੂੰ ਕਹਿ ਦਿੱਤਾ ਵਾ, ਘਰੋਂ ਤੱਕ ਕੱਢਣ ਤੱਕ ਗਿਆ ਵਾ, ਤੇ ਮੈਂ ਉਹਨਾਂ ਦੇ ਘਰ ਜਾ ਕੇ ਕਿਉਂ ਦੱਸਾਂ? ਕੋਈ ਗੱਲ ਨਹੀਂ, ਆਪੇ ਦੱਸ ਦਾਂਗੇ ਬਾਅਦ ਚ। ਮੇਰਾ ਨਹੀਂ ਮਨ ਕਰਦਾ ਉਹਨਾਂ ਨਾਲ, ਜੇ ਆਪੇ ਆਉਣਗੇ ਤੇ ਠੀਕ ਆ।
ਵੇਖ ਪੁੱਤਰ, ਮੇਰੀ ਸਲਾਹ ਲਵੇਂ ਤਾਂ ਤੈਨੂੰ ਕਹਿ ਦੇਣਾ ਚਾਹੀਦਾ। ਜੇ ਰਿਸ਼ਤੇ ਇੱਕ ਵਾਰੀ ਟੁੱਟ ਜਾਣ ਨਾ, ਫੇਰ ਨਹੀਂ ਰਿਸ਼ਤੇ ਦੁਬਾਰਾ ਜੁੜਦੇ, ਜਿੰਨੀ ਮਰਜ਼ੀ ਬੰਦਾ ਕੋਸ਼ਿਸ਼ ਕਰ ਲੈ।
ਤੇ ਮੰਮੀ, ਇਹ ਗੱਲਾਂ ਉਹ ਵੀ ਤੇ ਸੋਚ ਹੀ ਸਕਦੇ ਸੀ ਨਾ। ਇਹ ਭੈਣ ਭਰਾਵਾਂ ਦਾ ਰਿਸ਼ਤਾ ਸੀ, ਕੋਈ ਦੂਰ ਦਾ ਤੇ ਨਹੀਂ ਸੀ ਕਿ ਜੋ ਕੁਛ ਉਹਨਾਂ ਨੇ ਮੇਰੇ ਨਾਲ ਕੀਤਾ, ਸਾਰਾ ਭਾਬੀ ਦੇ ਮਗਰ ਲੱਗ ਕੇ। ਬਾਕੀ ਤੁਸੀਂ ਜਿੱਦਾਂ ਕਹਿੰਦੇ ਹੋ, ਮੈਂ ਉਦਾਂ ਹੀ ਕਰ ਲੂੰਗੀ। ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਉਹਨਾਂ ਨੂੰ ਦੱਸਾਂ ਤੇ ਕੋਈ ਨਹੀਂ, ਮੈਂ ਦੱਸ ਦੂੰਗੀ, ਪਰ ਫੋਨ ਤੇ, ਮੈਂ ਘਰ ਨਹੀਂ ਜਾਣਾ।
ਚੱਲ ਪੁੱਤ, ਭਰਾ ਭਰਜਾਈ ਨੂੰ ਦੱਸ ਭਾਵੇਂ ਨਾ ਦੱਸ, ਪਰ ਆਪਣੀ ਮਾਂ ਨੂੰ ਤਾਂ ਦੱਸ ਦੇ।
ਹਾਂਜੀ ਮੰਮੀ, ਮੰਮੀ ਨੂੰ ਤੇ ਦੱਸ ਦੂੰਗੀ ਫੋਨ ਤੇ। ਉਹਨਾਂ ਨੇ ਤੇ ਬੜੇ ਖੁਸ਼ ਹੋਣਾ ਵਾ ਕਿ ਚੱਲ ਹੱਥ ਸੌਖਾ ਹੋਊਗਾ ਕੁਛ ਤੁਹਾਡਾ।
ਪੁੱਤਰ, ਮਾਵਾਂ ਦੇ ਤਾਂ ਫੁੱਲੇ ਨਹੀਂ ਸਮਾਣਾ। ਉਹਨੇ ਖੁਸ਼ ਹੋ ਜਾਣਾ, ਉਹਨੇ ਪਰਮਾਤਮਾ ਦਾ ਸ਼ੁਕਰ ਕਰਨਾ, ਸ਼ੁਕਰ ਮਾਲਕਾ, ਮੇਰੀ ਧੀ ਨੇ ਆਪਣੀ ਬੁਟੀਕ ਖੋਲ੍ਹ ਲਈ।
ਹਾਂ ਮੰਮੀ, ਮੰਮੀ ਤੇ ਉਦੋਂ ਤੇ ਟੈਨਸ਼ਨ 'ਚ ਹੀ ਬੜੇ ਹੋਣੇ ਆ ਜਦੋਂ ਦੇ ਇੱਥੋਂ ਗਏ ਆ। ਤੁਹਾਨੂੰ ਪਤਾ ਨਾ ਕਿੱਦਾਂ ਅਗਲੇ ਦਿਨ ਹੀ ਭੱਜੇ ਆਏ ਸੀ ਕਿ ਪਤਾ ਨਹੀਂ ਕੀ ਹਾਲ ਹੋਣਾ ਵਾ ਵਿਮਲ ਦਾ।
ਮਾਂ ਆ ਨਾ, ਮਾਂ ਪੁੱਤ ਕਦੀ ਨਹੀਂ ਚਾਹੁੰਦੇ ਕਿ ਭੈਣ ਭਰਾਵਾਂ ਦੇ ਰਿਸ਼ਤੇ 'ਚ ਫਿੱਕ ਪੈਣ।
ਪਰ ਪੁੱਤ, ਕਈ ਵਾਰੀ ਹਾਲਾਤ ਹੀ ਇਸ ਤਰ੍ਹਾਂ ਦੇ ਹੋ ਜਾਂਦੇ ਆ ਕਿ ਜਿੰਨੀ ਮਰਜ਼ੀ ਮਾਂ ਗੱਲ ਸਮਝਾਵੇ, ਪਰ ਬੱਚੇ ਗੱਲ ਸਮਝਦੇ ਨਹੀਂ। ਕੋਈ ਗੱਲ ਨਹੀਂ ਪੁੱਤ, ਕੋਈ ਵੇਲਾ ਆਏਗਾ, ਆਪੇ ਸਭ ਕੁਝ ਸਹੀ ਹੋ ਜਾਏਗਾ।
ਹਾਂਜੀ ਮੰਮੀ।
ਹਾਂ ਹਾਂ ਗੁਰਪ੍ਰੀਤ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਕੀ ਹਾਲ ਏ? ਵਧੀਆ। ਮੈਂ ਨਾ ਕਿਚਨ 'ਚ ਕੰਮ ਕਰਦੀ ਪਈ ਸੀ ਤੇ ਮੈਂ ਹੁਣ ਰਿੰਗ ਵੇਖੀ ਫੋਨ ਦੀ, ਮੈਨੂੰ ਸੁਣਾਈ ਨਹੀਂ ਦਿੱਤਾ, ਮੈਂ ਡਈ ਸੀ ਭਾਂਡੇ ਧੋਣ ਤੇ ਪਾਣੀ ਚੱਲਦਾ ਪਿਆ ਸੀ ਟੂਟੀ। ਹਾਂ, ਲੈ ਯਾਰ, ਤੂੰ ਪੈਸਿਆਂ ਦੀ ਫਿਕਰ ਹੀ ਨਾ ਕਰ, ਪੈਸੇ ਤੈਨੂੰ ਪਹੁੰਚ ਜਾਣਗੇ। ਪਤਾ ਕੀ ਗੱਲ ਆ, ਪੈਸੇ ਹੈਗੇ ਥੋੜੇ ਜ਼ਿਆਦਾ ਤੇ ਤੈਨੂੰ ਪਤਾ ਫਿਰ ਰਣਜੀਤ ਨੇ ਤੈਨੂੰ ਪਤਾ ਇਕੱਠੇ ਕਰਨੇ ਆ, ਉਹਨਾਂ ਬਥੇਰਾ ਲੋਨ ਚੁੱਕਿਆ, ਮੈਂ ਵਿੱਚੋਂ ਲੈ ਲੂ ਲੈਣੀ। ਤੇ ਹੋਰ ਪਾ ਲਾ, ਪਾ ਲਾ, ਤੂੰ ਨਾਂ ਲਿਖ ਲਾ ਤੂੰ ਮੇਰਾ। ਕੱਲ ਤੱਕ ਮੈਂ ਪਹੁੰਚਾ ਦਊਂਗੀ ਹਰ ਹਾਲਤ 'ਚ, ਤੂੰ ਟੈਨਸ਼ਨ ਨਾ ਲੈ। ਬਿਲਕੁਲ ਬਿਲਕੁਲ। ਆਹੋ, ਮੈਨੂੰ ਪਤਾ ਕਿੰਨੇ ਭੇਜਣੇ ਆ, ਤੂੰ ਕਿਉਂ ਟੈਨਸ਼ਨ ਲੈਣ ਡਈ ਆ? ਆਹੋ, ਮੈਂ ਖੇਡਣ ਵੀ ਪੱਕਾ ਆਉਂਗੀ, ਪੱਕਾ ਪੱਕਾ। ਲੈ ਹੁਣ ਤੇ ਸਾਡਾ ਵੈਸੇ ਬਿਜ਼ਨਸ ਵੱਧ ਜਾਣਾ, ਤੈਨੂੰ ਪਤਾ ਹੀ ਆ, ਇੰਨਾ ਲੋਨ ਤੇ ਅਸੀਂ ਚੁੱਕ ਲਿਆ ਵਾ, ਇਹ ਆਂਦੇ ਕੋਈ ਵੱਡਾ ਬਿਜ਼ਨਸ ਕਰਨਾ ਆਪਾਂ। ਹਾਂ, ਉਹਦੇ ਵਿੱਚੋਂ ਕਿਸ਼ਤ ਜਾਈ ਜੂਈ ਜਾਣੀ ਆ ਕਿ। ਮੰਮੀ ਇੱਥੇ, ਇਹ ਕਿੱਧਰੋਂ ਨਿਕਲੇ? ਹਾਏ ਰੱਬਾ, ਕਿਤੇ ਸੁਣ ਤਾਂ ਨਹੀਂ ਲਿਆ।
ਹੈਲੋ, ਹਾਂ ਬਿਮਲ, ਕੀ ਹਾਲ ਚਾਲ ਬਾਊ? ਹਾਂ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ ਆ? ਆਪਣਾ ਵੀ ਠੀਕ ਹੈ ਪੁੱਤ। ਬੜੀ ਦਿਨੀ ਯਾਦ ਕੀਤਾ ਈ ਹੈਂ, ਬੜੀ ਰੁੱਝ ਗਈ ਆ। ਹਾਂ, ਲੈ ਆ ਤੇ ਬੜੀ ਵਧੀਆ ਗੱਲ ਹੋ ਗਈ ਆ, ਹੈ ਬੁਟੀਕ ਲਈ। ਅੱਛਾ, ਠੀਕ ਠੀਕ ਆ ਪੁੱਤ। ਚੱਲ ਚੰਗਾ ਪੁੱਤ, ਲੈ ਲਈ ਆ, ਮਹਾਰਾਜ ਤੁਹਾਨੂੰ ਤਰੱਕੀਆਂ ਦੇਵੇ ਪੁੱਤ, ਬਹੁਤਾ ਬਹੁਤਾ ਤੁਹਾਡਾ ਕੰਮ ਚੜਾਵੇ। ਆਪਣੀ ਮੰਮੀ ਨੂੰ ਵਧਾਈ ਦਈ ਤੇ ਆਪਣੇ ਰਾਜੂ ਨੂੰ ਵੀ ਦਵੀਂ। ਹੈਂ, ਆ ਤੇ ਬਹੁਤ ਸੋਹਣੀ ਖੁਸ਼ਖਬਰੀ ਸੁਣਾਈ ਤੂੰ ਮੈਨੂੰ। ਚੱਲ ਪੁੱਤ, ਤੂੰ ਮੈਂ ਬੜਾ ਕੰਮ ਪੁੱਤ ਚੱਲਣਾ, ਮਹਾਰਾਜ ਤੈਨੂੰ ਵੀ ਇਹਨਾਂ ਵਰਗਾ ਵੇਖੀ ਵੱਡਾ ਕਰੂਗਾ, ਵੇਖੀ ਤੇ ਸਹੀ। ਮੇਰੀ ਧੀ ਵੇਖੀ ਬੜੀ ਮਿਹਨਤ ਕਰਦੀ ਆ। ਹਾਂ, ਹੋਰ ਪੁੱਤ? ਚੰਗਾ ਪੁੱਤ, ਛੇਤੀ ਛੇਤੀ ਕਰਿਆ ਕਰ। ਚੰਗਾ ਚੰਗਾ ਪੁੱਤ, ਠੀਕ ਠੀਕ ਆ, ਚੰਗਾ ਪੁੱਤ, ਓਕੇ ਓਕੇ।
ਲੈ ਸ਼ੰਮੀ, ਤੂੰ ਆਈ ਗਈ, ਤੈਨੂੰ ਮੈਂ ਖੁਸ਼ਖਬਰੀ ਦੱਸਣੀ, ਮੈਨੂੰ ਤਾਂ ਭੈਣਾ ਚਾਅ ਹੀ ਬੜਾ ਚੜ ਗਿਆ।
ਖੁਸ਼ਖਬਰੀ?
ਤੂੰ ਸੁਣੇਂਗੀ, ਤੂੰ ਵੀ ਬੜੀ ਖੁਸ਼ ਹੋਵੇਂਗੀ।
ਕਾਹਦੀ ਖੁਸ਼ਖਬਰੀ ਮੰਮੀ?
ਆਪਣੀ ਵਿਮਲ ਨੇ ਨਾ ਬੁਟੀਕ ਖੋਲ ਲਈ ਆ।
ਬੁਟੀਕ?
ਹਾਂ, ਬੁਟੀਕ।
ਲੈ ਮੰਮੀ, ਬੁਟੀਕ ਖੋਲਣੀ ਕੋਈ ਖਾਲਾ ਜੀ ਦਾ ਵਾੜਾ ਵਾ? ਉਹ ਕਿਤੇ ਛੋਟੀ ਮੋਟੀ ਦੁਕਾਨ ਲੈ ਲਈ ਹੋਣੀ ਆ, ਹਾਂ ਟੁੱਟੇ ਜਿਹੇ ਫਰਸ਼ ਵਾਲੀ, ਤੇ ਉੱਥੇ ਰੱਖ ਕੇ ਬਹਿ ਗਈ ਹੋਣੀ ਆ ਮਸ਼ੀਨ। ਜਦੋਂ ਮਹੀਨੇ ਬਾਅਦ ਕਿਰਾਇਆ ਦੇਣਾ ਪਿਆ ਨਾ, ਪਤਾ ਉਦੋਂ ਲੱਗਣਾ ਵਾ ਭਾਜੀ ਨੂੰ ਤੇ ਦੀਦੀ ਨੂੰ ਤੇ ਨਾਲੇ ਸੱਸ ਨੂੰ। ਬੁਟੀਕ ਖੋਲ ਲਈ ਆ ਜੀ।
ਹਾਏ, ਤੂੰ ਤੇ ਬੜੀ ਹੰਕਾਰੀ ਆ, ਜਾ ਕੇ ਵੇਖੀ ਭੈਣ, ਉਹਨਾਂ ਆਪਣੇ ਸਿਰ ਬਸਿਰ ਖੋਲੀ ਆ।
ਅੱਛਾ।
ਬੁਟੀਕ, ਹਾਂ, ਦੋਵਾਂ ਨੂੰਹ ਸੱਸ ਨੇ।
ਏਸੀ ਲਾਏ ਪੰਜ?
ਉਹ ਲਾ ਲੈਣਗੇ ਏਸੀ ਪੰਜ ਲਾ ਲੈਣਗੇ, ਉਹ ਕੀਤਾ ਪੰਜ ਦੇ ਛੇ ਨਹੀਂ ਲੱਗ ਜਾਣੇ।
ਮੰਮੀ, ਏਡਾ ਨਾ ਚਾਅ ਕਰੋ, ਬੁਟੀਕਾਂ ਖੋਲਣੀਆਂ ਕੋਈ ਸੌਖੀ ਗੱਲ ਨਹੀਂ ਹੈਗੀ। ਸਮਝੋ ਗੱਲ ਨੂੰ, ਉਹਦੇ ਵਿਚਾਰੀ ਦੇ ਵੱਸ ਦੀ ਗੱਲ ਹੈਗੀ ਆ ਬੁਟੀਕ ਖੋਲਣੀ? ਉਹਦੇ ਘਰੇ ਮਸ਼ੀਨ ਪਤਾ ਨਹੀਂ ਕਿੱਦਾਂ ਅੰਤਰੀ ਚੱਲਦੀ ਮਸ਼ੀਨ, ਕਿਸੇ ਦੇ ਕੋਲੋਂ 500-700 ਦੀ, 1000 ਦੀ ਮਸਾਂ ਕਿਸ਼ਤਾਂ 'ਚ ਲੈ ਕੇ ਆਈ ਆ ਤੇ ਸੂਟ ਸੀਨ ਜਾਣ ਡਈ ਆ ਪੁੱਠੇ ਸਿੱਧੇ, ਗੁਜ਼ਾਰਾ ਚੱਲਣ ਡਿਆ ਵਾ।
ਨੀ ਭੈਣਾ, ਮੈਨੂੰ ਫੋਨ ਆਇਆ ਸੀ ਉਹਦਾ ਵੀ ਮੰਮੀ ਅਸੀਂ ਬੁਟੀਕ ਲੈ ਲਈ ਆ, ਸੋ ਆਪਾਂ ਜਾਵਾਂਗੇ, ਤੂੰ ਖੁਸ਼ ਹੋ ਵੀ ਮੰਮੀ ਚੱਲ ਚੰਗਾ, ਆਪਣੀ ਵਿਮਲ ਵੀ ਆਪਣੇ ਵਾਂਗੂ ਹੋਈ ਆ।
ਦੱਸ ਮੰਮੀ, ਮੈਨੂੰ ਕਾਹਦੀ ਖੁਸ਼ੀ ਆ?
ਹਾਏ,
ਮੈਂ ਤਾਂ ਤੁਹਾਨੂੰ ਕਹਿਣ ਡਈ ਆ ਵੀ ਜਦੋਂ ਕੁਝ ਕਰੇਗੀ ਉਦੋਂ ਹੀ ਖੁਸ਼ੀ ਆ। ਤੁਸੀਂ ਤੇ ਐਵੇਂ ਗੱਲਾਂ 'ਚ ਆ ਜਾਂਦੇ ਜੇ, ਬਸ ਬੁਟੀਕ ਖੋਲ ਲਈ ਆ।
ਤੂੰ ਤੇ ਸੜ ਹੀ ਗਈ ਆ। ਹੈ, ਤੂੰ ਸਗੋਂ ਖੁਸ਼ੀ ਕੀਤੀ ਨਹੀਂ, ਤੂੰ ਸਗੋਂ ਜਲ ਹੀ ਗਈ ਆ ਵੀ ਕਿਉਂ ਨਾ ਖੋਲ ਲਈ ਆ।
ਮੰਮੀ, ਐਵੇਂ ਨਹੀਂ ਆਪਣੇ ਘਰ ਕਲੇਸ਼ ਪਾਈਦਾ। ਮੈਂ ਕਿਹੜੀ ਗੱਲੋਂ ਸੜਨਾ ਵਾ? ਉਹਨੇ ਬੜਾ ਉੱਥੇ ਲਾਲ ਕਿਲ੍ਹਾ ਖਰੀਦ ਲਿਆ ਵਾ ਜਿਹੜਾ ਮੈਂ ਸੜ ਗਈ ਆ। ਕੋਈ ਗੱਲ ਸੋਚ ਸਮਝ ਕੇ ਕਰਿਆ ਕਰੋ।
ਚੱਲ ਚੱਲ ਤੂੰ ਆ ਹੀ ਦੇਣੀ ਵੀ ਚੱਲ ਮੰਮੀ ਜੇ ਖੋਲੀ ਆ, ਆਪਾਂ ਵੇਖ ਆਵਾਂਗੇ, ਇਹਦੇ ਵਿੱਚ ਹਰਜ ਤੇ ਕੋਈ ਨਹੀਂ ਪੁੱਤ।
ਉਹ ਭੈਣਾ, ਮੈਂ ਇਹੋ ਜਿਹੀਆਂ ਮਾੜੀਆਂ ਮੋਟੀਆਂ ਬੁਟੀਕਾਂ ਤੇ ਨਹੀਂ ਜਾਂਦੀ ਹੁੰਦੀ, ਮੈਂ ਵੇਖਣ ਜਾਵਾਂ ਬੁਟੀਕ।
ਆਹੋ, ਤੂੰ ਤੇ ਨਾਲੇ ਸੱਚ ਆ ਗੁਰਪ੍ਰੀਤ ਤੈਨੂੰ ਕੀ ਕਹਿਣ ਡਈ? ਮੈਂ ਤਾਂ ਸਾਰੀਆਂ ਗੱਲਾਂ ਸੁਣ ਲਈਆਂ ਉੱਥੇ ਖਲੋਤੀ ਨੇ।
ਕੀ ਕਹਿਣ ਡਈ?
ਕਾਹਦੇ ਪੈਸੇ ਪੂਸੇ ਦੇਣੇ ਆ ਤੂੰ?
ਉਹ ਕੋਈ ਪੈਸੇ ਨਹੀਂ, ਮੈਂ ਕਾਹਦੇ ਪੈਸੇ ਦੇਣੇ ਆ?
ਉਹਨੇ ਆ ਕੇ ਮੈਂ ਤੇ ਸਾਹਮਣੇ ਕਹਿਣ ਡਈ ਆ ਵੀ ਮੈਨੂੰ ਦੇ ਦਿਓ ਭਾਬੀ, ਕਿਸ਼ਤ ਦੇ ਦਿਓ। ਕਾਹਦੀ ਕਿਸ਼ਤ ਦੇਣੀ ਆ?
ਉਹ ਕਿਸ਼ਤ, ਉਹ ਮੰਮੀ, ਉਹ ਕਿੱਟੀ ਜੀ ਪਾਈ ਹੈ ਮੈਂ।
ਨੀ ਭੈਣਾ, ਕਿੱਟੀਆਂ ਕੁੱਟੀਆਂ ਨਾ ਪਾ, ਉਹਦੇ ਮਗਰ ਨਾ ਲੱਗ। ਉਹਨੇ ਤੇ ਅੱਗੇ ਤੇਰਾ ਘਰ ਦਾ ਬੇੜਾ ਗਰਕ ਕਰਤਾ ਗੁਰਪ੍ਰੀਤ ਨੇ। ਉਹਦੇ ਮਗਰ ਨਾ ਲੱਗ, ਨਾ ਪਾ। ਮੁੜ ਕੇ ਵੇਖੀ ਜਦੋਂ ਘਾਟਾ ਪਿਆ ਨਾ ਤੇਰੇ ਬੰਦੇ ਨੂੰ, ਕੀ ਹਾਲ ਤੇਰਾ ਹੁੰਦਾ ਵਾ, ਫੇਰ ਤੇਰੀਆਂ ਕਿੱਟੀਆਂ ਕੁੱਟੀਆਂ ਵੜ ਜਾਣੀਆਂ ਕਿਤੇ।
ਮੰਮੀ, ਸਾਨੂੰ ਪਤਾ ਵਾ ਵੀ ਕਿੱਦਾਂ ਬਿਜ਼ਨਸ ਕਰਨਾ ਵਾ। ਅਸੀਂ ਚੁੱਕਿਆ ਵਾਧੂ ਲੋਨ, ਇਸ ਗੱਲ ਦਾ ਤੁਹਾਨੂੰ ਪਤਾ ਵਾ। ਹੁਣ ਆਪਾਂ ਕਰਨਾ ਵੱਡਾ ਬਿਜ਼ਨਸ ਤੇ ਸਾਨੂੰ ਇੰਨੀ ਕੁ ਕਿਸ਼ਤ ਤੇ ਆ ਕਿੱਟੀ ਕੁੱਟੀ ਕੀ ਆਂਦੀ ਆ? ਆਹ ਤੇ ਕੁੱਖ ਵੀ ਨਹੀਂ ਆ।
ਪੁੱਤ, ਇਹੋ ਤੇ ਤੈਨੂੰ ਸਮਝਾਉਣ ਦੀ ਮੈਂ ਕੋਸ਼ਿਸ਼ ਕਰਨ ਡਈ ਆ। ਪੁੱਤ, ਐਡਾ ਵੱਡਾ ਲੋਨ ਲੈ ਲਿਆ, ਤੂੰ ਸਿਆਣੀ ਬਣ, ਕਿੱਟੀਆਂ ਕੁੱਟੀਆਂ ਦੇ ਵਿੱਚ ਨਾ ਪੈ ਗੁਰਪ੍ਰੀਤ ਮਗਰ ਲੱਗ ਕੇ। ਸਿਆਣੀ ਧੀ ਬਣ ਕੇ ਆਪਣਾ ਕਰਜ਼ਾ ਲਾਹੋ, ਆਪਣਾ ਕੰਮ ਚੜਾਓ। ਇਹ ਕਿੱਟੀਆਂ ਕੁੱਟੀਆਂ ਦੇ ਮਗਰ ਲੱਗ ਕੇ ਨਹੀਂ ਇਹ ਗੱਲਾਂ ਬਣਨੀਆਂ। ਮੇਰੀ ਲੱਗੀ ਨਾ ਸਮਝ?
ਮੰਮੀ, ਕਰਜ਼ਾ ਤੇ ਲਾਉਣਾ ਰਣਜੀਤ ਨੇ, ਜਦੋਂ ਬਿਜ਼ਨਸ ਚੱਲ ਪਿਆ ਤੇ ਆ ਕਿਸ਼ਤ ਕੁਸ਼ਤ ਤੇ ਨਿੱਕੀ ਮੋਟੀ ਗੱਲ ਆ, ਤੇ ਕਿੱਟੀ ਦੇ ਕਿਤੇ ਕਿੰਨੇ ਕੁ ਪੈਸੇ ਦੇਣੇ ਪੈਣੇ ਆ? ਆ ਕਿੱਟੀ ਤਾਂ ਮਾੜੀ ਜਿਹੀ ਹੈਗੀ ਆ।
ਮਾੜੀ ਨਹੀਂ ਗੀ, 10-10 ਹਜ਼ਾਰ ਤੂੰ ਕਹਿਣ ਡਈ ਆ, ਉਹ ਰੱਖੋ ਤੇ ਤੁਹਾਡੀ ਕਿਸ਼ਤ ਲਹਿ ਜਾਂਦੀ ਆ।
ਮੰਮੀ, ਤੁਸੀਂ ਆਪਣੀਆਂ ਫਿਲਾਸਫੀਆਂ ਆਪਣੇ ਕੋਲ ਰੱਖਿਆ ਕਰੋ, ਐਵੇਂ ਨਾ ਸਾਨੂੰ ਤੰਗ ਕਰਿਆ ਕਰੋ। ਤੁਹਾਨੂੰ ਕੀ ਪਤਾ ਬਿਜ਼ਨਸ ਕਿੱਦਾਂ ਕਰੀਦੇ ਆ, ਲੋਨ ਕਿੱਦਾਂ ਚੁੱਕੀਦੇ ਆ। ਰਣਜੀਤ ਨੂੰ ਪਤਾ ਵਾ ਨਾ, ਉਹਨੇ ਆਪੇ ਸਭ ਕੁਝ ਕਰ ਲੈਣਾ ਵਾ, ਨਾਲ ਮੈਂ ਸਾਥ ਦਊਂਗੀ ਉਹਨਾਂ ਦਾ। ਤੁਸੀਂ ਤੇ ਐਵੇਂ ਟੈਨਸ਼ਨ ਲਈ ਜਾਣ ਡੇ ਜੇ।
ਆ ਗੁਰਪ੍ਰੀਤ ਦੇ ਮਗਰ ਲੱਗ ਕੇ ਨਾ ਤੂੰ ਆਪਣਾ ਭੱਠਾ ਬਾਹ ਲੈਣਾ।
ਮੰਮੀ, ਮੈਨੂੰ ਕਦੀ ਕਦੀ ਇਦਾਂ ਕਿਉਂ ਲੱਗਦਾ ਵਾ ਜਿੱਦਾਂ ਤੁਸੀਂ ਸੜਦੇ ਜੇ ਵੇਖ ਕੇ ਸਾਰਾ ਕੁਝ। ਮੰਮੀ, ਮਾਵਾਂ ਤੇ ਪੁੱਤਾਂ ਵੱਲ ਵੇਖ ਕੇ ਖੁਸ਼ ਹੁੰਦੀਆਂ ਵਾ ਵੀ ਸਾਡੇ ਨੂੰਹ ਪੁੱਤ ਖੁਸ਼ ਆ, ਤੇ ਉਹਨਾਂ ਨੂੰ ਚਾਅ ਹੀ ਚੜ੍ਹ ਜਾਂਦੇ ਆ। ਪਰ ਮੈਂ ਪਹਿਲੀ ਮਾਂ ਵੇਖੀ ਆ ਜਿਹੜੀ ਸੜਬਲ ਕੋਲਾ ਹੋ ਜਾਂਦੀ ਆ।
ਨਹੀਂ ਪੁੱਤ, ਮੈਂ ਸੜਦੀ ਨਹੀਂ ਗੀ, ਮੈਂ ਆਨੀ ਆ ਜਿੰਨਾ ਕੁ ਤੁਹਾਡੇ ਕੋਲ ਹੈਗਾ ਓਨੇ ਚ ਰਹੋ, ਆਪਣੇ ਹਿਸਾਬ ਨਾਲ ਚੱਲੋ, ਗੁਰਪ੍ਰੀਤ ਦੇ ਮਗਰ ਨਾ ਲੱਗੋ, ਆਪਣਾ ਬਿਜ਼ਨਸ ਚੜਾਓ, ਫੇਰ ਪੁੱਤ ਕਿੱਟੀਆਂ ਪਾਓ।
ਮੰਮੀ, ਸਾਨੂੰ ਵੀ ਖਾਬ ਆ ਕਿ ਅਸੀਂ ਵੱਡੇ ਬੰਦੇ ਬਣੀਏ। ਗੁਰਪ੍ਰੀਤ ਨੇ ਸਾਨੂੰ ਵਿਚਾਰੀ ਨੇ ਕੀ ਕਹਿਣਾ ਵਾ, ਉਹ ਤੇ ਸਗੋਂ ਸਾਡੀ ਹੈਲਪ ਕਰਦੀ ਆ। ਸਾਨੂੰ ਪਤਾ ਕਿੰਨੀ ਨੌਲੇਜ ਦਿੰਦੀ ਆ ਉਹ ਵੀ ਐ ਸਾਰਾ ਕੁਝ ਕਰੋ।
ਮੈਨੂੰ ਪਤਾ ਜਿਹੜੀ ਤੈਨੂੰ ਨੌਲੇਜ ਦਿੰਦੀ, ਉੱਥੇ ਜੀ ਡਿਸਕੋ ਡਾਂਸਰ ਆ, ਉੱਥੇ ਜੀ ਆਹ ਹੁੰਦਾ। ਇਹ ਸਭ ਤੂੰ ਜਿਹੜੇ ਫਜ਼ੂਲ ਖਰਚੇ ਇਹਨਾਂ ਨੂੰ ਬੰਦ ਕਰ, ਸਿਆਣੀ ਬਣ, ਮੁੰਡੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ, ਤਰੱਕੀ ਕਰੋ।
ਤੂੰ ਕਿਤੇ ਮਾਸਾ ਭੋਰਾ ਮੈਨੂੰ ਚਾਅ ਨਾ ਕਰਨ ਦੇਈਂ ਜ਼ਿੰਦਗੀ ਦਾ। ਕਿਤੇ ਮੈਂ ਵੀ ਇੰਜੋਇਮੈਂਟ ਕਰਨੀ ਜ਼ਿੰਦਗੀ ਦੀ, ਜੇ ਕਿਤੇ ਮੈਂ ਮਾੜਾ ਮੋਟਾ ਜਾ ਕੇ ਡਾਂਸ ਡੂੰਸ ਕਰ ਲੂੰਗੀ ਤੇ ਕੀ ਹੋ ਜਾਊਗਾ?
ਨਹੀਂ, ਤੂੰ ਘਰੇ ਕਰ ਲੈ ਡਾਂਸ, ਜ਼ਰੂਰ ਜਾ ਕੇ ਤੇ 10,000 ਰੁਪਈਆ ਦੇ ਕੇ ਫੇਰ ਹੀ ਡਾਂਸ ਕਰਨਾ।
ਦਿਮਾਗ ਘੁੰਮਿਆ ਨਾ ਮੇਰਾ, ਮੈਂ ਘਰੇ ਕਰੀ ਜਾਵਾਂ।
ਭੈਣਾ, ਤੈਨੂੰ ਤੇ ਕਹਿਣਾ ਕਿਤੇ ਨੱਬਿਆਂ ਦਾ ਘਾਟਾ ਵਾ, ਤੂੰ ਤੇ ਮੇਰੀ ਕਿਤੇ ਸੁਣਦੀ ਨਹੀਂ।
ਚੰਗਾ ਮੰਮੀ, ਆਪਣੀ ਫਿਲਾਸਫੀ ਆਪਣੇ ਕੋਲ ਰੱਖੋ ਤੇ ਆਰਾਮ ਨਾਲ ਰਹੋ।
ਤੂੰ ਮੇਰੇ ਨਾਲੋਂ ਸਿਆਣੀ ਜੂ ਆ।
ਮੈਨੂੰ ਨਹੀਂ ਤੁਹਾਡੀ ਸਲਾਹ ਚਾਹੀਦੀ, ਬਥੇਰੇ ਸਿਆਣੇ ਆਪਾਂ ਦੋਵੇਂ ਜੀ।
ਚੱਲ ਕੋਈ ਨਹੀਂ, ਵੇਖਾਂਗੇ ਨਾ ਫਿਰ। ਸ਼ੰਮੀ, ਅਜੇ ਹੀ ਵੇਲਾ ਈ ਪੁੱਤ, ਸਮਝ ਜਾ, ਇਹ ਨਾ ਹੋਵੇ ਡਾਂਸ ਕਰਨ ਜੋਗੀ ਰਹਿ ਜੇ। ਪੁੱਤ, ਆਪਣਾ ਵੇਲਾ ਸਾਂਭ, ਆਪਣਾ ਕੰਮ ਚੜਾਓ, ਫਿਰ ਜੋ ਮਰਜ਼ੀ ਕਰਿਓ।
ਮੰਮੀ,
ਪੁੱਤ, ਮੈਂ ਤੁਹਾਡੇ ਫਾਇਦੇ ਦੀ ਗੱਲ ਹੀ ਆਨੀ।
ਬੜੀ ਸੋਹਣੀ ਗੱਲ ਕਰਨ ਡਏ ਜੇ, ਹੈਂ।
ਪੁੱਤ, ਮਾੜੀ ਵੀ ਕੀ ਕਹੀ ਆ?
ਬਦ ਅਸੀਸਾਂ ਦੇਣ ਡਏ ਜੇ ਨੂੰਹ ਪੁੱਤਾਂ ਨੂੰ। ਕਿਤੇ ਤੁਹਾਨੂੰ ਇੰਨਾ ਨਹੀਂ ਆ ਵੀ ਮੇਰੇ ਨੂੰਹ ਪੁੱਤ ਦਾ ਕੰਮ ਚੱਲਣ ਲੱਗਾ ਵਾ, ਕਿਤੇ ਕੋਈ ਮੈਂ ਮਨ ਚੋਂ ਅਸੀਸ ਹੀ ਕੱਢਾਂ, ਉਹਨਾਂ ਦੇ ਸਿਰ ਤੇ ਹੱਥ ਰੱਖਾਂ। ਪਹਿਲੇ ਹੀ ਪਤਾ ਨਹੀਂ ਬਦ ਸ਼ਗਣੀਆਂ ਕਰੀ ਜਾਣ ਡਏ ਜੇ।
ਪੁੱਤ, ਮੈਂ ਤੈਨੂੰ ਸਮਝਾਉਣਾ ਹੀ ਸਮਝਾਤਾ, ਅੱਗੇ ਤੇਰੀ ਮਰਜ਼ੀ, ਜੋ ਕਰਨਾ ਤੂੰ ਕਰਨਾ ਹੀ ਹੈ।
ਚੰਗਾ ਮੰਮੀ, ਠੀਕ ਆ।
ਤੂੰ ਬੜੀ ਸਿਆਣੀ ਹੈ।
ਸਿਆਣੀ ਆ ਨਾ ਤੇ ਫਿਰ ਛੱਡ ਦੋ ਸਾਰਾ ਕੁਝ ਮੇਰੇ ਤੇ।
ਚੱਲ ਠੀਕ ਆ, ਵੇਖ ਲਾਂਗੇ।
ਦਿਮਾਗ ਚੱਟਦੇ ਰਹਿੰਦੇ ਜੇ ਤੁਸੀਂ।
ਸਮਝਾਉਣਾ ਬੇਕਾਰ ਆ, ਦਿਮਾਗ ਹੀ ਨਹੀਂ ਕੰਮ ਕਰਦਾ।